ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਸਰਦੀਆਂ ਲਈ ਸਪੈਸ਼ਲ ਗਾਜਰ ਦੀ ਖੀਰ। ਅੱਜ ਕੱਲ੍ਹ ਬਹੁਤ ਜ਼ਿਆਦਾ ਵਧੀਆ ਤਾਜ਼ੀ ਤਾਜ਼ੀ ਗਾਜਰਾਂ ਆ ਰਹੀਆਂ ਨੇ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਖੀਰ ਬਣਾ ਕੇ ਦੇਖਿਓ, ਬਹੁਤ ਹੀ ਹੈਲਦੀ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗੀ। ਉਸ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਹੈ ਜਿਹੜੇ ਚੰਗੀ ਤਰ੍ਹਾਂ ਸਮਝ ਆ ਸਕਣ। ਗਾਜਰ ਦੀ ਖੀਰ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ ਅੱਧਾ ਕਿਲੋ ਗਾਜਰਾਂ ਲਈਆਂ ਸੀਗੀ, 500 ਗ੍ਰਾਮ ਗਾਜਰਾਂ ਇਹ। ਇਹਨਾਂ ਦਾ ਛਿਲਕਾ ਉਤਾਰ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਸਾਫ਼ ਪਾਣੀ ਨਾਲ ਧੋ ਲਿਆ ਸੀਗਾ। ਜਿਹੜੀ ਖੀਰ ਬਣਾਉਣ ਲਈ ਤੁਸੀਂ ਗਾਜਰਾਂ ਲੈਣੀਆਂ ਨੇ, ਉਹ ਬਿਲਕੁਲ ਲਾਲ ਵਾਲੀਆਂ ਲੈਣੀਆਂ ਨੇ, ਇਹ ਮਿੱਠੀਆਂ ਗਾਜਰਾਂ ਹੁੰਦੀਆਂ ਨੇ। ਇਹਨਾਂ ਨੂੰ ਅਸੀਂ ਕੱਦੂਕਸ਼ ਕਰਾਂਗੇ, ਬਰੀਕ ਵਾਲੇ ਪਾਸੇ ਨੂੰ ਇਹਨਾਂ ਨੂੰ ਅਸੀਂ ਕੱਦੂਕਸ਼ ਕਰ ਲਾਂਗੇ, ਜ਼ਿਆਦਾ ਮੋਟੇ ਵਾਲੇ ਪਾਸੇ ਨੂੰ ਕੱਦੂਕਸ਼ ਨਹੀਂ ਕਰਨਾ। ਸਾਰੀਆਂ ਗਾਜਰਾਂ ਨੂੰ ਅਸੀਂ ਇਸ ਤਰੀਕੇ ਨਾਲ ਕੱਦੂਕਸ਼ ਕਰਕੇ ਰੱਖ ਲਾਂਗੇ। ਹੁਣ ਕੜਾਹੀ ਜਾਂ ਪੈਨ ਜਿਹੜਾ ਵੀ ਤੁਸੀਂ ਖੀਰ ਬਣਾਉਣ ਲਈ ਲੈ ਰਹੇ ਹੋ, ਉਹਦੇ ਵਿੱਚ ਇੱਕ ਚਮਚ ਦੇਸੀ ਘਿਓ ਦਾ ਐਡ ਕਰਾਂਗੇ। ਦੇਸੀ ਘਿਓ ਨਾਲ ਜਿਹੜਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਗਾਜਰਾਂ ਜਦੋਂ ਇਹਨਾਂ ਨੂੰ ਭੁੰਨਦੇ ਹਾਂ ਤਾਂ ਅਸੀਂ ਜਿਹੜੀਆਂ ਗਾਜਰਾਂ ਕੱਦੂਕਸ਼ ਕਰਕੇ ਰੱਖੀਆਂ ਸੀ, ਉਹ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ। ਸਿਰਫ ਇੱਕ ਚਮਚ ਹੀ ਦੇਸੀ ਘਿਓ ਦਾ ਪਾਣਾ ਸੀ, ਜ਼ਿਆਦਾ ਘਿਓ ਯੂਜ਼ ਨਹੀਂ ਕਰਨਾ। ਇਹਨਾਂ ਨੂੰ 10 ਤੋਂ 12 ਮਿੰਟ ਲਗਾਤਾਰ ਚਲਾਉਂਦੇ ਹੋਏ ਅਸੀਂ ਭੁੰਨ ਲੈਣਾ ਗਾਜਰਾਂ ਨੂੰ। ਇਹਨਾਂ ਦਾ ਪਾਣੀ ਬਿਲਕੁਲ ਸੁਕਾ ਲੈਣਾ ਹੈ ਅਸੀਂ। ਜਦੋਂ ਅਸੀਂ ਇਸ ਤਰੀਕੇ ਨਾਲ ਗਾਜਰਾਂ ਨੂੰ ਭੁੰਨ ਕੇ ਖੀਰ ਬਣਾਉਂਦੇ ਹਾਂ ਤਾਂ ਬਹੁਤ ਹੀ ਜ਼ਿਆਦਾ ਟੇਸਟੀ, ਇੱਕਦਮ ਰਬੜੀ ਵਰਗੀ ਖੀਰ ਬਣ ਕੇ ਤਿਆਰ ਹੁੰਦੀ ਆ। ਲਗਾਤਾਰ ਚਲਾਉਂਦੇ ਹੋਏ ਬਿਲਕੁਲ ਸਲੋ ਗੈਸ ਤੇ ਅਸੀਂ ਭੁੰਨ ਲੈਣਾ ਇਹਨਾਂ ਨੂੰ। ਦੇਖੋ, ਜਦੋਂ ਅਸੀਂ ਬਿਲਕੁਲ ਲਾਲ ਗਾਜਰਾਂ ਲੈਂਦੇ ਹਾਂ ਤਾਂ ਇਹਨਾਂ ਵਿੱਚ ਮਿਠਾਸ ਬਹੁਤ ਜ਼ਿਆਦਾ ਹੁੰਦੀ ਆ, ਬਹੁਤ ਜ਼ਿਆਦਾ ਟੇਸਟੀ ਜਿਹੜੀ ਖੀਰ ਬਣ ਕੇ ਤਿਆਰ ਹੁੰਦੀ ਆ। ਮੈਨੂੰ 10 ਤੋਂ 12 ਮਿੰਟ ਹੋ ਚੁੱਕੇ ਆ ਭੁੰਨਦੇ ਹੋਏ, ਗਾਜਰਾਂ ਦਾ ਪਾਣੀ ਬਿਲਕੁਲ ਸੁੱਕ ਚੁੱਕਿਆ, ਤੁਸੀਂ ਦੇਖ ਸਕਦੇ ਹੋ, ਤੇ ਕਲਰ ਵੀ ਇਹਨਾਂ ਦਾ ਚੇਂਜ ਹੋ ਚੁੱਕਿਆ ਪਹਿਲਾਂ ਨਾਲ ਤੋਂ। ਹੁਣ ਇਹਦੇ ਵਿੱਚ ਅਸੀਂ ਆਪਣਾ ਦੁੱਧ ਐਡ ਕਰ ਦਾਂਗੇ। ਮੈਂ ਇੱਕ ਅੱਧਾ ਕਿਲੋ ਗਾਜਰਾਂ ਵਿੱਚ 1 ਲੀਟਰ ਦੁੱਧ ਲਿਆ, ਤੁਸੀਂ 1.5 ਲੀਟਰ ਦੁੱਧ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਇਹ ਫੁੱਲ ਫੈਟ ਦੁੱਧ ਸੀਗਾ, ਇਸ ਕਰਕੇ ਮੈਂ 1 ਲੀਟਰ ਹੀ ਇਹਦੇ ਵਿੱਚ ਐਡ ਕੀਤਾ ਆ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਦੁੱਧ ਵਿੱਚ ਮਿਕਸ ਕਰ ਲਾਂਗੇ ਤੇ ਇੱਕ ਬੋਇਲ ਆਣ ਦਵਾਂਗੇ ਅਸੀਂ ਇਹਨਾਂ ਨੂੰ। ਥੋੜ੍ਹਾ ਜਿਹਾ ਇਹਨਾਂ ਨੂੰ ਇੱਕ ਬੋਇਲ ਆਉਣ ਤੱਕ ਪਕਾ ਲਵਾਂਗੇ ਫੁੱਲ ਫਲੇਮ 'ਤੇ। ਜਦੋਂ ਇੱਕ ਬੋਇਲ ਆਉਣ ਲੱਗ ਜਾਵੇ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਨਾਂ ਨੂੰ ਬਿਲਕੁਲ ਗੈਸ ਦੀ ਫਲੇਮ ਅਸੀਂ ਸਲੋ ਕਰ ਦੇਣੀ ਆ ਤੇ ਇਹਨਾਂ ਨੂੰ ਅਸੀਂ 15 ਤੋਂ 20 ਮਿੰਟ ਲਈ ਰਿੱਝਣ ਦੇਵਾਂਗੇ। ਅੱਧਾ ਢੱਕ ਕੇ ਪੱਕਣ ਦੇਵਾਂਗੇ ਇਹਨੂੰ ਚੰਗੀ ਤਰ੍ਹਾਂ, ਤਾਂ ਕਿ ਜਿਹੜੇ ਸਾਰੀ ਗਾਜਰਾਂ ਪਾਈਆਂ ਸੀ ਉਹ ਬਿਲਕੁਲ ਸੌਫਟ ਹੋ ਜਾਣ। ਇਹਨਾਂ ਨੂੰ ਅਸੀਂ ਅੱਧਾ ਢੱਕ ਕੇ ਬਿਲਕੁਲ ਸਲੋ ਗੈਸ 'ਤੇ ਪੱਕਣ ਦੇਵਾਂਗੇ। 10 ਤੋਂ 15 ਮਿੰਟ ਲੱਗ ਜਾਂਦੇ ਇਹਨਾਂ ਨੂੰ ਪੱਕਣ ਨੂੰ। 10-15 ਮਿੰਟ ਹੋ ਚੁੱਕੇ ਆ। ਦੇਖੋ, ਅਸੀਂ ਇੱਕ ਵਾਰ ਚੈੱਕ ਕਰ ਲੈਂਦੇ ਆਪਣੀਆਂ ਨੂੰ ਗਾਜਰਾਂ ਨੂੰ। ਮੈਂ ਇੱਕ ਦੋ ਵਾਰ ਵਿੱਚ ਨੂੰ ਹਿਲਾ ਤਿਆ ਸੀਗਾ ਤਾਂ ਕਿ ਇਹ ਚੰਗੀ ਤਰ੍ਹਾਂ ਪੱਕ ਸਕਣ। ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਦੁੱਧ ਗਾੜ੍ਹਾ ਹੋ ਚੁੱਕਿਆ ਹੈ। ਅਸੀਂ ਇੱਕ ਵਾਰ ਚੈੱਕ ਕਰ ਲਾਂਗੇ ਆਪਣੀ ਗਾਜਰਾਂ ਨੂੰ। ਜੇ ਹੱਥਾਂ ਵਿੱਚ ਲੈ ਕੇ ਸੌਫਟ ਹੋ ਰਹੀਆਂ, ਇਹਦਾ ਮਤਲਬ ਜਿਹੜੀਆਂ ਗਾਜਰਾਂ ਬਿਲਕੁਲ ਪੱਕ ਚੁੱਕੀਆਂ ਸਾਡੀਆਂ। ਥੋੜ੍ਹੀ ਜਿਹੀ ਮੈਨੂੰ ਕੱਚੀ ਲੱਗ ਰਹੀ ਹੈ, 5 ਮਿੰਟ ਲਈ ਹੋਰ ਪਕਾ ਲਵਾਂਗੇ। ਉਦੋਂ ਤੱਕ ਅਸੀਂ ਹੋਰ ਤਿਆਰੀ ਕਰਦੇ ਹਾਂ।
ਇੱਕ ਬਾਉਲ ਵਿੱਚ ਅਸੀਂ ਇੱਕ ਚਮਚ ਹੈ ਜਿਹੜਾ ਵਨੀਲਾ ਫਲੇਵਰ ਦਾ ਮੈਂ ਕਸਟਰਡ ਪਾਊਡਰ ਲਿਆ ਆ। ਇਹਦੇ ਵਿੱਚ ਅੱਧਾ ਕੱਪ ਦੁੱਧ ਦਾ ਐਡ ਕਰਾਂਗੇ। ਦੁੱਧ ਅਸੀਂ ਠੰਡਾ ਐਡ ਕਰਨਾ ਆ, ਜਾਂ ਤੁਸੀਂ ਠੰਡਾ ਪਾਣੀ ਵੀ ਐਡ ਕਰ ਸਕਦੇ ਹੋ ਇਹਦੇ ਵਿੱਚ। ਗਰਮ ਦੁੱਧ ਜਾਂ ਗਰਮ ਪਾਣੀ ਨਹੀਂ ਐਡ ਕਰਨਾ, ਨਹੀਂ ਤਾਂ ਜਿਹੜੀਆਂ ਗੱਠਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਕਸਟਰਡ ਪਾਊਡਰ ਪਾਉਣ ਨਾਲ ਜਿਹੜਾ ਖੀਰ ਦਾ ਟੇਸਟ ਹੈ ਬਿਲਕੁਲ ਰਬੜੀ ਵਾਂਗੂ ਆਊਗਾ ਤੁਹਾਨੂੰ। ਦੇਖੋ, ਸਾਡੀ ਗਾਜਰਾਂ ਬਿਲਕੁਲ ਹੀ ਪੱਕ ਚੁੱਕੀਆਂ ਸੀ। ਇੱਕ ਵਾਰ ਹੋਰ ਚੈੱਕ ਕਰ ਲਾਂਗੇ ਆਪਣੀ ਗਾਜਰਾਂ ਨੂੰ। ਜਦੋਂ ਕਸਟਰਡ ਪਾਊਡਰ ਪਾਣਾ, ਉਹ ਤੋਂ ਪਹਿਲਾਂ ਜਿਹੜੀ ਗਾਜਰਾਂ ਬਿਲਕੁਲ ਸੌਫਟ ਹੋਣੀਆਂ ਚਾਹੀਦੀਆਂ ਨੇ, ਬਿਲਕੁਲ ਕੱਚੀਆਂ ਨਾ ਹੋਣ। ਇਹ ਬਿਲਕੁਲ ਪੱਕ ਚੁੱਕੀਆਂ ਸਾਡੀਆਂ ਗਾਜਰਾਂ। ਇਸ ਟਾਈਮ ਤੇ ਅਸੀਂ ਜਿਹੜਾ ਕਸਟਰਡ ਪਾਊਡਰ ਜਿਹੜਾ ਘੋਲ ਕੇ ਰੱਖਿਆ ਸੀ, ਉਹ ਐਡ ਕਰ ਦਾਂਗੇ ਇਹਦੇ ਵਿੱਚ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਖੀਰ ਬਣ ਕੇ ਤਿਆਰ ਹੁੰਦੀ ਆ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜਦੋਂ ਅਸੀਂ ਕਸਟਰਡ ਪਾਊਡਰ ਪਾਉਂਦੇ ਹਾਂ ਤਾਂ ਇਹ ਗਾਜਰਾਂ ਦੀ ਖੀਰ ਹੈ ਜਿਹੜੀ ਗਾੜ੍ਹੀ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਫਲੇਵਰ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ। ਜੇ ਤੁਸੀਂ ਇਲਾਇਚੀ ਦਾ ਪਾਊਡਰ ਪਸੰਦ ਕਰਦੇ ਹੋ, ਤੁਸੀਂ ਇਲਾਇਚੀ ਦਾ ਪਾਊਡਰ ਵੀ ਇਹਦੇ ਵਿੱਚ ਪਾ ਸਕਦੇ ਹੋ। ਮੈਂ ਥੋੜ੍ਹੇ ਜਿਹੇ ਕਾਜੂ ਤੇ ਬਦਾਮ ਨੂੰ ਕ੍ਰਸ਼ ਕਰਕੇ ਰੱਖਿਆ ਸੀ, ਇਹਦੇ ਵਿੱਚ ਐਡ ਕਰ ਦਾਂਗੇ। ਤੁਸੀਂ ਇਹਦੇ ਵਿੱਚ ਪਿਸਤਾ ਜਾਂ ਤੁਸੀਂ ਦਾਖਾਂ ਵੀ ਐਡ ਕਰ ਸਕਦੇ ਹੋ। ਆਪਣੀ ਪਸੰਦ ਦੇ ਕੋਈ ਵੀ ਤੁਸੀਂ ਡਰਾਈ ਫਰੂਟ ਇਹਦੇ ਵਿੱਚ ਐਡ ਕਰ ਸਕਦੇ ਹੋ। 3 ਤੋਂ 4 ਚਮਚ ਅਸੀਂ ਇਹਦੇ ਵਿੱਚ ਚੀਨੀ ਐਡ ਕਰਾਂਗੇ। ਮਿੱਠਾ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਘੱਟ ਵੱਧ ਕਰ ਸਕਦੇ ਆ। ਦੇਖੋ, ਸਾਡੀ ਖੀਰ ਕਿੰਨੀ ਵਧੀਆ ਬਣ ਕੇ ਗਾੜ੍ਹੀ ਹੋ ਚੁੱਕੀ ਆ, ਕਿੰਨੀ ਵਧੀਆ ਦੇਖਣ ਵਿੱਚ ਵੀ ਕਿੰਨੀ ਵਧੀਆ ਲੱਗ ਰਹੀ ਹੈ ਤੇ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਸਾਡੀ ਖੀਰ ਬਣ ਕੇ ਤਿਆਰ ਹੈ, ਇਹਨੂੰ ਹੁਣ ਸਰਵ ਕਰ ਲਾਂਗੇ। ਠੰਡੀ ਹੋਣ ਤੋਂ ਬਾਅਦ ਇਹ ਹੋਰ ਵੀ ਜ਼ਿਆਦਾ ਗਾੜ੍ਹੀ ਹੋ ਜਾਂਦੀ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਬਣਾਓ ਤੇ ਇੰਜੋਏ ਕਰੋ।